ਸਾਡਾ ਕੋਈ ਰੌਲਾ ਹੈਗਾ
ਤੇ ਪ੍ਰਵਾਸੀਆਂ ਦੇ
ਅੰਕਲ ਇਹਨਾਂ ਨੇ ਮੇਰੇ ਮੈਂ
ਮੈਂ ਤਾਂ ਕਹਿ ਕੇ
ਤੇ
ਉੱਥੇ ਆ ਕੇ ਮੇਰਾ ਗਲਾ
ਸਾਨੂੰ ਕਾਈ ਗੱਲੇ ਕਰਕੇ ਗੱਲ
ਪੰਜਾਬੀਆਂ ਦੇ ਵਿਚਾਲੇ ਅੱਡਾ ਕੋਟਕਪੂਰੀ ਦੇ ਵਿੱਚ ਕੋਈ ਮਸਲਾ ਚੱਲ ਰਿਹਾ।
ਫੜਿਆ ਦੋ ਵਾਰੀ ਇਹਨਾਂ ਨੇ ਤਾਂ ਨਹੀਂ ਬੋਲਿਆ ਅੰਕਲ ਜੀ ਮੈਂ
ਭਈਏ
ਚਲੋ
ਇਹਨਾਂ ਨੇ ਦੋ ਵਾਰ ਗਲਾ ਫੜਿਆ ਮੇਰੇ ਬਿਨਾਂ ਗੱਲ ਤੋਂ
ਰਾਜ ਕਰੀ ਜਾਂਦੇ ਪੰਜਾਬ
ਇਹਦੀ ਜਾਣਨ ਦੀ ਕੋਸ਼ਿਸ਼ ਕਰਾਂਗੇ।
ਉਹਨਾਂ ਵੱਲੇ ਵੈਸੀ ਚੱਲਣਾ ਹਟੇ ਨਾ ਹਟੇ ਨਾ
ਤੁਸੀਂ ਮੇਰਾ ਸਿੱਧਾ ਗਲਾ ਫੜਿਆ ਇੱਥੋਂ ਆ ਕੇ, ਸਿੱਧਾ ਗਲਾ ਫੜਿਆ ਮੇਰਾ ਇੱਥੋਂ ਆ ਕੇ ਉੱਥੇ ਫੜਿਆ ਤੁਸੀਂ ਮੈਨੂੰ ਮਾਂ ਭੈਣ ਦੀ ਗਾਲ ਕੱਢੀਆਂ ਇਹਨਾਂ ਨੇ ਤੁਸੀਂ ਮੇਰਾ ਬਿਨਾਂ ਗਲਤੀ ਤੋਂ ਗਲਾ ਫੜਿਆ
ਉਹ ਬਹਿ ਜਾ ਓਏ ਇੱਥੇ 20 ਬੰਦੇ ਸੀਗੇ ਬਾਅਦ ਚ ਕੱਢੀਆਂ।
ਉਹ ਪੁੱਤਰ ਗੱਲ ਬਹਿ ਕੇ ਗੱਲ ਕਰ ਲੋ ਜਿਹੜੀ ਗੱਲਬਾਤ ਹੋਈ ਆ ਏਦਾਂ ਨਹੀਂ ਹੁੰਦੀ।
ਅੰਕਲ ਜੀ।
ਐਵੇਂ ਨਾ ਇਹ ਬਿਹਾਰ ਵਾਲੀ ਬਦਮਾਸ਼ੀ ਨਹੀਂ ਤੇ ਚੱਲਣੀ
ਭਾਈ ਹੈਲੋ ਕੀ ਹੁਆ?
ਅੰਕਲ ਜੀ, ਮੈਂ ਆਇਆ ਸੀ ਲੈ- ਮੈਂ ਆਇਆ ਸੀ ਲੈਟਰ ਲੈਣ, ਠੀਕ ਹੈ ਜੀ।
ਅੱਛਾ
ਇਹਨਾਂ ਦੇ ਨਾਲ ਮੈਂ ਮੈਂ ਆਪਣੀ ਬਹਿਸ ਦਾ ਪਿਆ ਸੀ, ਇਹਨਾਂ ਨੇ ਮੇਰਾ ਤੋਂ ਸਿੱਧਾ ਆ ਕੇ ਗਲਾ ਫੜਿਆ
ਕਾਹਤੇ ਫੜਿਆ ਇਹ ਵੀ ਦੱਸ।
ਕਿਉਂ ਕਿਉਂ ਫੜਿਆ, ਕਿਉਂ ਫੜਿਆ?
ਇਹਨਾਂ ਨੇ ਗਾਲਾਂ ਇਹਨਾਂ ਨੇ ਫੜਿਆ ਮੈਨੂੰ
ਕਿਉਂ ਫੜਿਆ ਇਹ ਵੀ ਦੱਸ।
ਕਾਹਦੇ
ਕਾਹਤੇ ਅੱਛਾ, ਦੱਸ ਕਾਹਤੇ ਫੜਿਆ ਇਹ ਵੀ ਦੱਸ।
ਕਿ- ਇਹ ਇੱਥੇ ਇੱਥੇ ਖੜੀ ਸਕੂਟਰੀ ਲੈ ਕੇ। ਉਹਨਾਂ ਦੀ
ਇਹ ਦੱਸ
ਕਿਉਂ ਫੜਿਆ
ਉਹਨਾਂ ਦੀ
ਕਾਹਤੇ ਫੜਿਆ
ਫੜਿਆ ਫੜਿਆ ਕਾਹਤੇ?
ਮੈਨੂੰ ਨਹੀਂ ਪਤਾ ਕਿੱਥੇ ਫੜਿਆ।
ਕਾਹਤੇ ਮੈਂ ਸਦਾਈ ਆ
ਕੀ ਗੱਲ ਹੋਈ, ਤੁਸੀਂ ਦੱਸ ਦਿਓ।
ਉਹ ਯਾਰ ਆ ਰੇੜੀ ਵਾਲੇ ਕੋ ਆਇਆ ਇਹ।
ਹੈ ਜੀ?
ਆ ਇਹਦੇ ਕੋ ਆਇਆ।
ਅੱਛਾ।
ਇਹਨੇ ਲੈਟਰ ਫੜਿਆ।
ਹਾਂ।
ਉਹ ਕਹਿੰਦਾ 15 ਰੁਪਏ ਦਾ। ਇਹ ਕਹਿੰਦਾ ਵੀ 10 ਰੁਪਏ ਦਾ।
ਅੱਛਾ। ਅੱਛਾ।
ਠੀਕ ਆ
ਤੁਹਾਡਾ ਕੋਈ ਮਤਲਬ ਨਹੀਂ ਹੋਵੇ ਤਾਂ ਮੈਂ ਕਹਿਣਾ ਆ।
ਉਹ ਤੂੰ ਚੁੱਪ ਕਰ ਚੁੱਪ ਕਰ ਇੱਕ ਮਿੰਟ ਚੁੱਪ ਕਰ ਜਾ
ਠੀਕ ਆ ਮੈਂ ਕਿਹਾ ਚੱਲ ਤੂੰ ਹੋਰ ਕਿਤੋਂ ਲੈ ਲਾ, ਇਹਨੂੰ ਕਿਹੜਾ ਮਾੜਾ ਚੰਗਾ ਗਿਆ। ਮੈਂ ਕਿਹਾ ਹੋਰ ਕਿਤੋਂ ਲੈ ਲਾ ਤੂੰ।
ਹਾਂ ਹਾਂ ਭਾਈ ਕੀ ਗੱਲ ਹੋਈ?
ਗਲਾ ਫੜਿਆ ਮੇਰਾ ਦੋ ਵਾਰੀ ਇੱਥੋਂ
ये मेरे पास आया
ਇੱਕ ਇੱਕ ਮਿੰਟ ਹਾਂ- ਹਾਂਜੀ।
ਉਹ ਭਾਜੀ ਬੜਾ ਇਹਦੀ
ये मेरे पास आया मैंने कि मेरे पास बढ़िया क्वालिटी का लेटर है खराब नहीं होता पंद्रह
ਗਲਾ ਫੜਿਆ ਅੰਕਲ ਜੀ ਸੱਚੀ ਗੱਲ ਹੈ ਮੇਰੀ ਗਲਾ ਫੜਿਆ ਇੱਥੋਂ ਮੇਰਾ ਗਲਾ ਫੜਿਆ ਦੋ ਵਾਰੀ ਇੱਥੋਂ
ਅੱਛਾ।
रुपए का आएगा।
ਹਾਂ।
तो
ਮੈਂ ਗਰਮੀ ਦਿਖਾਣੀ
ਆ ਜਿੰਨੇ
तू सस्ता लेना हो तो आगे दुकान हैगी
ਨਹੀਂ ਮਾਂ ਭੈਣ ਦੀ ਗੱਲ ਕੱਢਿਆ ਮੈਨੂੰ
ਅੱਛਾ ਠੀਕ ਆ।
दस रुपए का उत्थों लिया जाके। ये मेरे ना बहसन लग ਪਿਆ ਕਹਿੰਦਾ ਅੰਕਲ ਜੀ ਤੁਸੀਂ लूट रहे हो। मैंने बेटा मैं क्या तुझे लूट रहा हूँ? तूने दस रुपए का बंडल लिया है, दस रुपए मैंने तुझसे कितना लूट लिया?
ਹਾਂ ਅੱਛਾ
तो कह रहा है कि मेरे डैडी ਨੂੰ ਵੀ ਤੁਸੀਂ ਲੁੱਟਦੇ ਹੋਗੇ, मैं अपने डैडी ਨੂੰ बुलाता हूँ
ਕੈਮਰੇ ਚੈੱਕ ਕਰਾ
ਹਾਂਜੀ
करके तो मैंने अपने डैडी ਨੂੰ पूछ लिया, तेरे डैडी ਨੂੰ मैं कितना लुटदा
ਲਓ ਤੁਸੀਂ ਕੈਮਰੇ ਓਵਰ ਚੈੱਕ ਕਰਾ ਲਓ ਇਹਨਾਂ ਨੇ ਗਲਾ ਫੜਿਆ
ਹਾਂ।
जो बाजार मार्केट में जो सामान बिक रहा है उस लेवल में मैं अपना सामान दे रहा हूँ।
ਤੁਸੀਂ ਫੜਿਆ ਭਾਜੀ ਫੜਿਆ ਤੁਹਾਡੇ ਸਾਹਮਣੇ ਫੜਿਆ
अपने डैडी से मना कर दी भाई ना लेगा और क्या।
ਫੜਿਆ ਇਹਨਾਂ ਨੇ
ਠੀਕ ਹੈ ਸਮਝ ਗਏ ਸਮਝ ਗਏ ਚਲੋ
ਮੈਂ ਕਿਹਾ ਇਹਨਾਂ ਨੇ ਕੱਲ ਗਲਤ ਬੋਲੋ ਵੀ ਸਹੀ ਹੈ, ਇਹਨਾਂ ਨੇ ਬਿਨਾਂ ਮਤਲਬ ਤੋਂ ਫੜਿਆ ਮੈਨੂੰ
ਚਲੋ ਹੁਣ ਛੱਡੋ।
ਹੈਲੋ ਓ ਭਾਈ ਹੈਲੋ ਸੁਣ, ਆਪ ਲੈਟਰ ਲੈਟਰ ਖਰੀਦਿਆ ਇੱਥੋਂ?
ਮੇਰਾ ਕੋਈ ਗੱਲ ਨਹੀਂ ਨਿਬੇੜੋ ਯਾਰ
ਅੰਕਲ ਜੀ, ਮੈਂ ਕਿਹਾ ਉਹਨਾਂ ਨਾਲ ਮੇਰੇ ਬਹਿਗਾ, ਇਹਨਾਂ ਨੇ ਕੀ ਮਤਲਬ ਮੈਨੂੰ ਇੱਥੇ ਗਲਾ ਫੜਨ ਦਾ?
ਨਹੀਂ ਨਹੀਂ, ਲੈਟਰ ਖਰੀਦਿਆ ਤਾਂ
ਚੱਲ ਕੋਈ ਨੀ ਮੇਰਾ ਪੁੱਤ, ਕੋਈ ਗੱਲ ਨਹੀਂ ਨਿਬੇੜੋ ਮੇਰਾ ਪੁੱਤ, ਚਲੋ।
ਲੈਟਰ ਖਰੀਦਿਆ ਤਾਂ ਲੈਟਰ ਖਰੀਦਿਆ ਇੱਥੋਂ? ਨਹੀਂ, ਹੁਣ 5 ਰੁਪਏ ਤਾਂ ਤੂੰ ਘੱਟ ਦਿੰਦਾ ਥਾ। ਇਹ ਪ੍ਰਵਾਸੀ ਆਪਸ ਵਿੱਚ ਹੀ ਅੱਡਾ ਕੋਟਕਪੂਰੀ ਤੋਂ ਲਾਈਵ ਤਸਵੀਰਾਂ ਦੇਖ ਰਹੇ ਆ ਇਹ ਪ੍ਰਵਾਸ- ਪ੍ਰਵਾਸੀ ਮਜ਼ਦੂਰ ਆ।
ਯਾਰ ਆ ਜਿੰਨੇ ਨਾ ਆ ਆ ਵੇਚਣ ਵਾਲੇ ਆ ਹੈ ਭਾਜੀ ਆ ਜਿੰਨੇ ਆ ਅਖਬਾਰ ਵੇਚਣ ਵਾਲੇ ਆ, ਇੱਥੇ ਖੜ ਗਿਆ, ਇਹਨੇ 10 ਜਣੇ ਰੋਕ ਲਏ।
ਤੁਸੀਂ ਤੁਸੀਂ ਕਿਆ ਦੇਖਿਆ ਜੀ?
ਜਦੋਂ ਇੱਥੇ ਅਖਬਾਰ ਵੇਚਣ ਵਾਲੇ 10 ਜਣੇ ਰੋਕ ਲਏ ਨੇ ਵੀ ਆਹ ਬੰਦਾ ਮੇਰੇ ਨਾਲ ਔਖਾ, ਇਹਨੂੰ ਫੈਂਟਣਾ।
ਹਾਂ ਅੱਛਾ ਜੀ ਅੱਛਾ।
ਇਹਦਾ ਬਾਅਦ ਚ ਆਏ ਬੰਦੇ ਵਿਚਾਰੇ ਮੇਰੀ ਮਦਦ ਲਈ, ਜਦੋਂ ਇਹ ਉੱਪਰ ਤੋਂ ਆਏ ਮੇਰੇ।
ਚਲੋ ਰੌਲਾ ਤਾਂ 5 ਰੁਪਏ ਦਾ ਹੀ ਆ।
ਆ
ਚਲੋ ਉਹ ਕਹਿੰਦਾ ਉਹ ਕਹਿੰਦਾ ਕਿ ਮੈਂ
ਇਹ ਵੀ ਕਿਹਾ ਮੈਂ
5 ਰੁਪਏ ਦਾ ਰੌਲਾ ਮੇਰਾ ਵੀ ਹੈ ਨਹੀਂ ਰੌਲਾ ਤਾਂ ਇਹਦਾ ਵਿਚਾਰੇ ਦਾ
ਲੈਟਰ 15 ਲੈਟਰ ਇੱਕ ਉਹ ਕਹਿੰਦਾ ਇੱਕ ਉਹ ਕਹਿੰਦਾ ਲੈਟਰ ਮੇਰੇ ਕੋਲ 10 ਰੁਪਏ ਦਾ, ਇੱਕ ਹੈਗਾ 15 ਦਾ। ਇਹ ਕਹਿੰਦਾ ਮੈਂ 15 ਦੇ ਦ- ਇਹ ਦਸਾਂ ਦਾ ਲੈਣਾ, ਰੌਲਾ ਤਾਂ ਇਹੀ ਆ।
ਇਹ ਕਹਿੰਦਾ ਵੀ 15 ਵਾਲਾ ਦਹਾਂ ਚ ਦੇ ਮੈਨੂੰ ਹਾਂ ਕਿੱਡੀ ਕੀ ਗੱਲ ਸੀਗੀ ਇੱਕ ਮਿੰਟ
ਇਹ ਨਹੀਂ ਇਹਨੂੰ ਪੁੱਗਦਾ ਨਾ ਲਵੇ ਝਗੜਾ ਕਰਨ ਦੀ ਤੇ ਲੋੜ ਨਹੀਂ। ਬਾਬੂ ਜੀ, ਗੱਲ ਤਾਂ ਇਹੀ ਆ, ਜੇ ਨਹੀਂ ਪੁੱਗਦੀ ਚੀਜ਼ ਨਾ ਲਓ। ਅਹ, ਝਗੜਾ ਕਰਨ ਦੀ ਕੀ ਲੋੜ ਆ?
ਮੈਂ ਕਿਹਾ ਬੇਟਾ ਮੈਂ ਕਿਹਾ ਯਾਰ ਤੂੰ ਹੋਰ ਦੁਕਾਨ ਤੋਂ ਲੈ ਲਾ ਕਹਿੰਦਾ ਤੂੰ ਕੌਣ ਆ ਓਏ
ਆਹੋ ਠੀਕ ਆ ਨਿਬੇੜੋ ਚਲੋ ਜਾਓ ਠੀਕ ਆ।
ਕਿੱਥੇ ਕਿੱਥੇ ਗਿਆ ਹੁਣ?
ਮੈਂ ਕਿਤੇ ਸਦਾਈ
ਚਲੋ ਇਹ ਪਰ-
ਉਹ ਚੱਲ ਕੋਈ ਨੀ ਮੇਰਾ ਭਰਾ ਉਹ ਕੋਈ ਗੱਲ ਨੀ ਯਾਰ ਜਾਓ ਇੱਕ ਰਾਤ ਪਾਈਆ ਹੋਰ ਕੰਮ ਕਰੇ
ਇਹਦੀ ਕਸਮ ਕਸਮ ਹੈਗਾ ਇਹਨਾਂ ਨੇ ਮੇਰੇ ਇੱਥੋਂ ਨਾ ਬਿਨਾਂ ਮਤਲਬ ਗਲਾ ਫੜਿਆ ਦੋ ਵਾਰੀ ਫੜਿਆ ਮੇਰੀ ਮਾਂ ਭੈਣ ਦੀ ਗਾਲਾਂ ਕੱਢੀਆਂ
ਨਹੀਂ ਨਹੀਂ ਸੁਣੋ। ਹੈਲੋ ਹੈਲੋ। ਓ ਭਾਈ ਹਾਂ
ਮਾਮਾ ਫੈਟ ਵੀ ਦੇਣਾ ਉਹਨੇ ਹੁਣ
ਇੱਥੇ ਐਵੇਂ ਨਹੀਂ ਫੈਂਕ ਦੂਗਾ ਭਾਜੀ ਗਲਤੀ ਤੇ ਫੈਂਕ ਦੂਗਾ ਬੰਦਾ ਕੋਈ ਤਾਂ ਨਹੀਂ ਫੈਂਕਦਾ
ਨਹੀਂ। ਨਹੀਂ ਉਹ ਜੇ ਤੈਨੂੰ ਨਹੀਂ ਪੁੱਗਦਾ ਨਾ ਲੈ ਸੌਦਾ।
ਮੈਂ ਕਿਹਾ ਤੁਸੀਂ ਗਲਤੀ ਹੈ ਕਿ ਮੈਨੂੰ ਮਾਰੋ ਤੁਸੀਂ ਜੇ ਗਲਤੀ ਨਹੀਂ ਹੈ ਕਿ ਮੈਂ ਨਹੀਂ ਕੁੱਟ ਲਓ ਭਾਵੇਂ ਕੋਈ ਚੱਕਰ ਨਹੀਂ
ਲੈ ਲੈਟਰ ਉਹ ਕਹਿੰਦਾ 15 ਰੁਪਏ ਦਾ 10 ਰੁਪਏ ਦਾ ਤੂੰ- ਤੂੰ ਪੂਰੇ ਪੈਸੇ ਦੇ ਉਹਨੂੰ।
ਲੈਟਰ ਲੈ ਜਾ ਇੱਥੇ ਲੈ ਜਾ ਪੈਸੇ ਮੈਂ ਦੇ ਦੇਣਾ
ਲੈਟਰ ਕਾਹਦੇ ਲੈਣਾ ਹੈ?
ਹਾਂ
ਰਹਿੰਦੀ ਆ ਪੈਸੇ ਮੈਂ ਦੇ ਦੇਣਾ ਵਾ ਛੱਡੋ ਪਰੇ
ਚਲੋ ਇਹ ਅੱਡਾ ਕੋਟ ਕੇ ਪ੍ਰਵਾਸੀਆਂ ਦੀ ਆਪਸ ਵਿੱਚ ਹੀ ਕੋਈ 5 ਰੁਪਏ ਤੋਂ ਲੜਾਈ ਝਗੜਾ ਚੱਲ ਰਿਹਾ ਜੀ ਕਾਫੀ ਚਿਰ ਦਾ।
ਠੀਕ ਹੈ ਭਾਜੀ ਯਾਰ ਸੱਚੀ ਯਾਰ।
ਇਹ ਪੰਜਾ ਦਾ
ਚਲੋ ਹੁਣ ਇਹ ਸਮਾਪਤ ਹੋਇਆ। ਇਹ ਅੱਡਾ ਕੋਟ ਫਤੂਹੀ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹ ਬਿਸ ਦੋਆਬਾ ਨਹਿਰ ਵਾਲਾ ਚੌਂਕ ਆ ਜੀ।
ਕੋਈ ਨੀ ਚਾਚਾ ਜਾ ਤੂੰ ਵੀ ਯਾਰ
ਇਹ ਅੱਡਾ ਕੋਟ ਫਤੂਹੀ ਦੀਆਂ ਲਾਈਵ ਤਸਵੀਰਾਂ ਇੱਥੇ ਕਾਫੀ ਰਸ਼ ਪੈ ਗਿਆ ਸੀਗਾ।
ਓਏ ਉਹ ਛੱਡ ਤੂੰ ਇਹ ਕਿਹੜਾ ਮੇਰਾ ਭਰਾ ਆ
ਸਤਿ ਸ੍ਰੀ ਅਕਾਲ ਜੀ ਆਹ ਦੇਖੋ ਜੀ ਪ੍ਰਵਾਸੀ ਵੀਰ ਲੜ ਪਏ ਜੀ।
ਇਹ ਹੁਣ ਅੱਛਾ ਜੀ।
ਹਾਂਜੀ ਹਾਂਜੀ ਦੇਸ਼ ਪ੍ਰਦੇਸ਼ ਵਾਲੇ ਮਿਕਸ ਹੋਏ ਆ ਜੀ ਨਿਆਰੇ ਜਾਂਦੇ ਵੇ ਨੇ ਗਰਮੀ ਬਹੁਤ ਜ਼ਿਆਦਾ ਵਾ।
ਇਹ ਬੰਦਾ ਕਾਫੀ ਚਿਰ ਤੋਂ ਰੇਹੜੀ ਲਾਉਂਦਾ ਬੰਦਾ ਵਧੀਆ ਪ੍ਰਵਾਸੀ ਤੇ ਕਿਸੇ ਨੂੰ ਵੱਧ ਘੱਟ ਨਹੀਂ ਬੋਲਦਾ ਜੀ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ ਅੱਡਾ ਕੋਟ ਫਤੂਹੀ ਲਾਈਵ ਤਸਵੀਰਾਂ ਦੇਖਦੇ ਜੀ।